ਲੁਧਿਆਣਾ ਖ਼ਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਨ ਗਰੇਵਾਲ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਪ੍ਰਾਪਰਟੀ ਡੀਲਰ ਤੇ ਠੱਗੀ ਮਾਰਨ ਦੇ ਲੱਗੇ ਇਲਜ਼ਾਮ, ਜਾਲੀ ਦਸਤਾਵੇਜ਼ ਖਰੀਦ ਕੇ ਐਨਆਰਆਈ ਦੇ ਨਾਲ ਮਾਰੀ ਠੱਗੀ, ਵੀਹ ਲੱਖ ਰੁਪਏ ਦੀ ਠੱਗੀ ਦੇ ਨਾਲ ਧਮਕੀ ਦਾ ਵੀ ਆਰੋਪ। ਪ੍ਰਾਪਰਟੀ ਡੀਲਰ ਨੇ ਸਿਰੇ ਤੋਂ ਨਕਾਰੇ ਸਾਰੇ ਇਲਜ਼ਾਮ, ਡੀਲਰ ਨੇ ਸਬੂਤ ਹੋਣ ਦਾ ਕੀਤਾ ਦਾਅਵਾ। ਸ਼ਹਿਰ ਦੇ ਵਿੱਚ ਡੀਜ਼ਲ ਆਟੋ ਰਿਕਸ਼ਾ ਦੀ ਐਂਟਰੀ ਹੋਈ ਬੰਦ, ਆਟੋ ਰਿਕਸ਼ਾ ਚਾਲਕਾਂ ਦੇ ਵਿੱਚ ਸਰਕਾਰ ਖਿਲਾਫ ਰੋਸ, ਚਾਲਕਾਂ ਨੇ ਕੀਤਾ ਪ੍ਰਦਰਸ਼ਨ, ਤਿੱਖੇ ਸੰਘਰਸ਼ ਦਾ ਵੀ ਐਲਾਨ, ਕਿਹਾ ਮੁੱਖ ਮੰਤਰੀ ਦੀ ਰਹਾਇਸ਼ ਦਾ ਕਰਾਂਗੇ ਰੁਖ, ਸੀਐਮ ਨੂੰ ਸੌਂਪਾਂਗੇ ਆਟੋ ਰਿਕਸ਼ਾ ਦੀਆਂ ਚਾਬੀਆਂ। ਚੰਡੀਗੜ੍ਹ ਰੋਡ ਤੇ ਮਿਸਟਰ ਇੰਡੀਆ ਰਾਮ ਨਿਵਾਸ ਦਾ ਭਰਵਾਂ ਸਵਾਗਤ, ਬਾਡੀ ਬਿਲਡਿੰਗ ਚੈਂਪੀਅਨਸ਼ਿਪ ਦੇ ਵਿੱਚ ਜਿੱਤਿਆ ਖਿਤਾਬ, ਤਿੰਨ ਲੱਖ ਰੁਪਏ ਦਾ ਚੈੱਕ ਦੇ ਕੇ ਕੀਤਾ ਗਿਆ ਸਨਮਾਨਿਤ। ਨਾਜਾਇਜ਼ ਸੰਬੰਧਾਂ ਦੇ ਸ਼ੱਕ ਦੇ ਚੱਲਦਿਆਂ ਪਤੀ ਨੇ ਚਾਕੂ ਮਾਰ ਕੇ ਪਤਨੀ ਦਾ ਕੀਤਾ ਕਤਲ, ਕਰੀਬ ਪੰਜ ਸਾਲ ਪਹਿਲਾਂ ਹੋਇਆ ਸੀ ਵਿਆਹ, ਦੋ ਬੱਚਿਆਂ ਦੀ ਮਾਂ ਸੀ ਮ੍ਰਿਤਕ, ਮੁਲਜ਼ਮ ਕਾਬੂ। ਸ਼ਿਮਲਾਪੁਰੀ ਇਲਾਕੇ ਦੇ ਵਿੱਚ ਵੱਡੀ ਵਾਰਦਾਤ, ਝਗੜਾ ਸੁਲਝਾਉਣ ਗਏ ਵਿਅਕਤੀ ਦਾ ਕੀਤਾ ਗਿਆ ਕਤਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਰਾਏਕੋਟ ਦੇ ਪਿੰਡ ਟੂਸਾ ਵਿਖੇ ਇੱਕ ਗਰੀਬ ਕਿਸਾਨ ਦੇ ਅੱਧੀ ਦਰਜਨ ਦੇ ਕਰੀਬ ਪਸ਼ੂਆਂ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਕਿਸਾਨ ਕਰਤਾਰ ਸਿੰਘ ਦੇ ਕੋਲ ਅੱਠ ਪਸ਼ੂ ਸਨ, ਜਿਨ੍ਹਾਂ ਦੇ ਵਿੱਚੋਂ ਛੇ ਪਸ਼ੂ ਜਿਹੜੇ ਨੇ ਉਹ ਬੀਤੇ ਦੋ ਤਿੰਨ ਦਿਨਾਂ ਦੇ ਵਿੱਚ ਕਿਸੇ ਭੇਤ ਭਰੀ ਬਿਮਾਰੀ ਦੇ ਕਾਰਨ ਮਰ ਗਏ ਨੇ। ਦੱਸ ਦਈਏ ਕਿ ਸਿਰਫ ਇਹੀ ਪਸ਼ੂ ਕਿਸਾਨ ਦੀ ਆਮਦਨ ਦਾ ਸਹਾਰਾ ਸਨ ਤੇ ਪਸ਼ੂਆਂ ਦੇ ਮਾਰੇ ਜਾਣ ਕਾਰਨ ਇਸ ਕਿਸਾਨ ਦਾ ਕਰੀਬ ਚਾਰ ਲੱਖ ਰੁਪਏ ਤੋਂ ਵੱਧ ਰੁਪਇਆਂ ਦਾ ਨੁਕਸਾਨ ਹੋਇਆ। ਪਿੰਡ ਵਾਸੀਆਂ ਨੇ ਸਰਕਾਰ ਤੋਂ ਕਿਸਾਨ ਦੇ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ ਤੇ ਉਧਰ ਰਾਏਕੋਟ ਦੇ ਸੀਨੀਅਰ ਮੈਡੀਕਲ ਅਫਸਰ ਦੇ ਵੱਲੋਂ ਜਾਂਚ ਦਾ ਭਰੋਸਾ ਵੀ ਦਿੱਤਾ ਗਿਆ ਹੈ।
ਇਹ ਜੀ ਬੜੀ ਹੀ ਦੁਖਦਾਈ ਘਟਨਾ ਹੈ। ਇਹ ਪਰਿਵਾਰ ਆ ਨਾ ਜਿਹੜਾ ਭਾਈ ਕਰਤਾਰ ਸਿੰਘ ਪਿੰਡ ਟੂਸਿਆਂ ਤੋਂ, ਇਹਨਾਂ ਦੇ ਅੱਠ ਡੰਗਰ ਸੀਗੇ ਜੀ। ਇਹਨਾਂ ਦਾ ਗੁਜ਼ਾਰਾ ਇਹ ਡੰਗਰਾਂ ਤੋਂ ਚੱਲ ਰਿਹਾ ਸੀਗਾ ਤੇ ਇਹਨਾਂ ਦੇ ਛੇ ਡੰਗਰ ਤਾਂ ਜੀ ਖਤਮ ਹੋ ਚੁੱਕੇ ਆ। ਜਿਹੜੇ ਦੋ ਹੋਰ ਡੰਗਰ ਨੇ ਉਹ ਵੀ ਗੰਭੀਰ ਅਵਸਥਾ ਵਿੱਚ ਹੀ ਨੇ ਤੇ ਹਲੇ ਤੱਕ ਕੋਈ ਪਸ਼ੂ ਵਿਭਾਗ ਵਾਲਾ ਜੀ ਇੱਥੇ ਪਹੁੰਚਿਆ ਨਹੀਂ ਹੈ। ਸਾਨੂੰ ਇਹ ਮੰਗ ਹੈ ਕਿ ਇਹਨਾਂ ਦਾ ਭਾਈ ਕਰਤਾਰ ਸਿੰਘ ਦਾ ਜੋ ਨੁਕਸਾਨ ਹੋਇਆ ਤਿੰਨ ਚਾਰ ਲੱਖ ਦਾ, ਸਰਕਾਰ ਵੱਲੋਂ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਨਾਲ ਹੀ ਪਸ਼ੂ ਵਿਭਾਗ ਵਾਲਿਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਡੰਗਰਾਂ ਦਾ ਚੈੱਕਅਪ ਕੀਤਾ ਜਾਵੇ ਤਾਂ ਕਿ ਹੋਰ ਕਿਸੇ ਪਿੰਡ ਵਿੱਚ ਇੱਦਾਂ ਦੀ ਕੋਈ ਜਾਂ ਬਿਮਾਰੀ ਲਾ ਲਓ, ਕੋਈ ਹੋਰ ਕਿਸੇ ਡੰਗਰ ਨੂੰ ਨਾ ਲੱਗ ਸਕੇ।
ਗਵਰਨਮੈਂਟ ਤੋਂ ਆਸ ਕਰਦੇ ਹਾਂ, ਇਹਨਾਂ ਦਾ ਚਾਰ ਤਿੰਨ ਚਾਰ ਲੱਖ ਦਾ ਨੁਕਸਾਨ ਹੋਇਆ ਜੀ।
ਬਈ ਗੌਰਮੈਂਟ ਨੂੰ ਚਾਹੀਦਾ ਵੱਧ ਤੋਂ ਵੱਧ ਵੀ ਇਹਨਾਂ ਦੀ ਮਦਦ ਕਰੇ, ਕਿਉਂਕਿ ਪਸ਼ੂਆਂ ਦਾ ਗੁਜ਼ਾਰਾ ਦੁੱਧ ਤੋਂ ਪਾ ਕੇ ਹੀ ਇਹ ਘਰ ਪਾਲਦੇ ਆ ਜੀ ਆਪਦਾ। ਇਹ ਕਰਤਾਰ ਸਿੰਘ ਧਾਲੀਵਾਲ ਟੂਸਿਆਂ ਤੋਂ ਹੀ ਆ ਜੀ, ਗੁਰਸਿੱਖ ਪਰਿਵਾਰ ਆ, ਕੋਈ ਇਸ ਤੋਂ ਹੋਰ ਆਮਦਨ ਦਾ ਸਾਧਨ ਹੈ ਨਹੀਂ।
ਕਿ ਮੈਨੂੰ ਵੀ ਹਲੇ ਹੁਣੀ ਅੱਧਾ ਘੰਟਾ ਪਹਿਲਾਂ ਹੀ ਰਿਪੋਰਟ ਹੋਈ ਆ ਉੱਥੋਂ ਕਿ ਜਿਹੜਾ ਉੱਥੇ ਵੈਟਰਨਰੀ ਇੰਸਪੈਕਟਰ ਪੋਸਟਡ ਹੈ ਅਤੇ ਉਹਦੇ ਕੋਲ ਵੀ ਹੁਣੀ ਕਿਸੇ ਬਾਹਰੋਂ ਇਨਫੋਰਮੇਸ਼ਨ ਮਿਲੀ ਹੈ ਕਿ ਉਹਨੂੰ ਵੀ ਜਿਹੜੇ ਬੰਦਿਆਂ ਦੇ ਪਸ਼ੂ ਮਰੇ ਨੇ, ਉਹਨਾਂ ਨੇ ਰਿਪੋਰਟ ਨਹੀਂ ਕੀਤਾ ਹੈਗਾ ਕੁਝ ਵੀ, ਨਾ ਇਲਾਜ ਕਰਵਾਇਆ ਉੱਥੋਂ, ਨਾ ਰਿਪੋਰਟ ਕੀਤਾ ਹੈਗਾ। ਅਤੇ ਇਸ ਕਰਕੇ ਮੈਂ ਉਸ ਤੋਂ ਬਾਅਦ ਹੁਣ ਟੀਮ ਭੇਜੀ ਹੈ ਕਿ ਉਹ ਜ- ਉਹਦੀ ਜਾਂਚ ਕਰਾਂਗੇ ਅਸੀਂ, ਟੀਮ ਉਹਦੀ ਪ੍ਰੋਪਰ ਜਾਂਚ ਕਰਕੇ ਫੇਰ ਹੀ ਅਸੀਂ ਕੁਛ ਉਹਦੇ ਬਾਰੇ ਦੱਸ ਸਕਦੇ ਹਾਂ ਵੀ ਕਿਸ ਕਾਰਨ ਕਰਕੇ ਉਹ ਪਸ਼ੂ ਜਿਹੜੇ ਉੱਥੇ ਮਰੇ ਨੇ।
ਤੇ ਕੋਈ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅਵੇਅਰਨੈਸ ਬਾਰੇ ਇਹਦੇ?
ਅਵੇਅਰਨੈਸ ਦਾ ਤਾਂ ਅਸੀਂ ਜਨਰਲ ਅਵੇਅਰ ਕਰ ਸਕਦੇ ਹਾਂ ਵੀ ਜੇ ਹੁਣ ਉੱਥੇ ਪਹਿਲਾਂ ਤਾਂ ਮੈਨੂੰ ਇਹੀ ਨਹੀਂ ਪਤਾ ਹੈਗਾ ਵੀ ਕਾਰਨ ਕੀ ਹੈਗਾ, ਕਿਸੇ ਵੀ ਮਤਲਬ ਕਿ ਵੀ ਕਿਸੇ ਬਿਮਾਰੀ ਕਰਕੇ ਮਰੇ ਨੇ ਜਾਂ ਕੋਈ ਪੁਆਇਜ਼ਨਿੰਗ ਕਰਕੇ ਮਰੇ ਨੇਗੇ। ਅਤੇ ਇਸ ਕਰਕੇ ਜਦੋਂ ਉਹ ਅਸੀਂ ਜਾਵਾਂਗੇ ਤਾਂ ਪਤਾ ਲੱਗੂਗਾ ਵੀ ਮਤਲਬ ਕਿ ਵੀ ਉਹਦੀ ਪ੍ਰੋਬਲਮ ਕੀ ਹੈ, ਉਸੇ ਹਿਸਾਬ ਨਾਲ ਲੋਕਾਂ ਨੂੰ ਗਾਈਡ ਕੀਤਾ ਜਾ ਸਕਦਾ।
ਤਾਂ ਉਧਰ ਬਸਤੀ ਜੋਧੇਵਾਲ ਅਧੀਨ ਆਉਂਦੇ ਇਲਾਕੇ ਦੇ ਵਿੱਚ ਬੀਤੀ ਦੇਰ ਰਾਤ ਇੱਕ ਪਤੀ ਦੇ ਵੱਲੋਂ ਨਾਜਾਇਜ਼ ਸਬੰਧਾਂ ਦੇ ਸ਼ੱਕ ਦੇ ਚੱਲਦਿਆਂ ਆਪਣੀ ਹੀ ਪਤਨੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦੱਸਦੇ ਕਿ ਮੁਲਜ਼ਮ ਦੀ ਸ਼ਨਾਖਤ ਮੁਹੰਮਦ ਮੁੰਨਾ ਦੇ ਵਜੋਂ ਹੋਈ ਹੈ ਤੇ ਮੁਲਜ਼ਮ ਦੋ ਬੱਚਿਆਂ ਦਾ ਪਿਤਾ ਹੈ ਤੇ ਕਰੀਬ ਪੰਜ ਸਾਲ ਪਹਿਲਾਂ ਉਸ ਦਾ ਮ੍ਰਿਤਕ ਦੇ ਨਾਲ ਵਿਆਹ ਹੋਇਆ ਸੀ। ਦੱਸਦੇ ਕਿ ਮੁਲਜ਼ਮ ਪਤੀ ਨੂੰ ਪੁਲਿਸ ਦੇ ਵੱਲੋਂ ਮੌਕੇ ਤੇ ਹੀ ਗ੍ਰਿਫਤਾਰ ਕੀਤਾ ਗਿਆ ਹੈ।
ਇੱਕ ਆਸਮਾ ਨਾਮ ਦੀ ਲੇਡੀ ਸੀਗੀ, ਉਹਦਾ ਪਤੀ ਮੁਹੰਮਦ ਮੁੰਨਾ ਉਹਦੇ ਕਰੈਕਟਰ 'ਤੇ ਸ਼ੱਕ ਕਰਦਾ ਸੀ। ਦੋਨਾਂ ਦੀ ਆਪਸ ਵਿੱਚ ਘਰ ਦੇ ਵਿੱਚ ਪਰਿਵਾਰਕ ਝਗੜਾ ਰਹਿੰਦਾ ਸੀ। ਕੱਲ੍ਹ ਉਹਨਾਂ ਦੀ ਸਵੇਰੇ ਆਪਸ ਵਿੱਚ ਥੋੜ੍ਹੀ ਤੂੰ ਤੂੰ ਮੈਂ ਮੈਂ ਹੋਈ, ਜਿਹ ਤੋਂ ਬਾਅਦ ਉਹਦੇ ਘਰ ਵਾਲੇ ਨੇ ਉਹਦੇ ਸਬਜ਼ੀ ਕੱਟਣ ਵਾਲਾ ਚਾਕੂ ਹੈ ਉਹ ਉਹਦੇ ਪੇਟ ਦੇ ਵਿੱਚ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ।
ਜੀ।
ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ, ਵੈਪਨ ਬਰਾਮਦ ਕਰ ਲਿਆ ਅਤੇ ਬਾਕੀ ਅਗਲੀ ਤਫਤੀਸ਼ ਜਾਰੀ ਹੈ।
ਸਰ, ਕਿੱਥੇ ਦੇ ਰਹਿਣ ਵਾਲੇ ਸੀਗੇ ਤੇ ਕੋਈ ਅ, ਬੱਚੇ ਬੁੱਚੇ ਵੀ ਸੀਗੇ ਇਹਨਾਂ ਦੇ?
ਇਹ ਦੋ ਬੱਚੇ ਸੀਗੇ ਇਹਨਾਂ ਦੇ ਅਤੇ ਇੱਕ ਬੱਚਾ ਢਾਈ ਸਾਲ ਦਾ ਅਤੇ ਛੋਟਾ ਬੱਚਾ ਨੌ ਮਹੀਨੇ ਦਾ ਸੀ। ਇਹ ਪਿੱਛੋਂ ਸੀਤਾਮੜ੍ਹੀ ਬਿਹਾਰ ਦੇ ਰਹਿਣ ਵਾਲੇ ਸੀਗੇ।
ਜੀ ਸਰ, ਕਿੰਨਾ ਕੁ ਟਾਈਮ ਹੋ ਗਿਆ ਸੀ ਵਿਆਹ ਨੂੰ? ਅ, ਵਿਆਹ ਤੋਂ ਬਾਅਦ
ਕਰੀਬ ਪੰਜ ਕੁ ਸਾਲ ਹੋ ਗਏ ਇਹਦੇ ਵਿਆਹ ਨੂੰ।
ਕੀ ਕਾਰਨ ਕੀ ਸਰ ਪਤਾ ਲੱਗ ਸਕਿਆ ਹੁਣ ਤੱਕ?
ਉਹਦੇ 'ਤੇ ਕਰੈਕਟਰ 'ਤੇ ਸ਼ੱਕ ਕਰਦਾ ਸੀ ਉਹਦੇ 'ਤੇ।
ਸ਼ੱਕ ਕਰਦੇ ਤੇ ਫੜ ਲਿਆ ਜੀ ਮੁਲਜ਼ਮ ਨੂੰ ਤੁਸੀਂ ਫੜ ਲਿਆ?
ਹਾਂ ਜੀ ਜੀ ਗ੍ਰਿਫਤਾਰ ਕਰ।
ਇਹਦਾ ਕਾਰੋਬਾਰ ਕੀ ਸੀ ਸਰ?
ਇਹ ਆ ਫੈਕਟਰੀ ਦੇ ਵਿੱਚ ਕਿਤੇ ਨੌਕਰੀ ਕਰਦਾ ਸੀਗਾ ਜਿੱਥੇ ਕੱਪੜਾ ਵਗੈਰਾ ਬਣਦਾ,
ਸਰ
ਇਹ ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਜੋਧੇਵਾਲ ਥਾਣੇ ਦਾ।
ਸਰ, ਕਿੰਨੀ ਕੁ ਉਮਰ ਜੇ ਪਤੀ ਪਤਨੀ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਨੇੜੇ ਤੇੜੇ ਉਮਰ?
ਪੱਚੀ ਛੱਬੀ ਸਾਲ ਦੀ ਉਮਰ ਦੇ ਵਿੱਚ ਇੱਥੇ ਜੀ।
ਘੱਟ ਉਮਰ ਦੇ ਸੀਗੇ।
ਤੇ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਦੋ ਧਿਰਾਂ ਵਿਚਾਲੇ ਲੜਾਈ ਹੋਈ ਹੈ ਤੇ ਲੜਾਈ ਨੂੰ ਛੁਡਵਾਉਣ ਦੇ ਲਈ ਗਏ ਇੱਕ ਵਿਅਕਤੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਜਿਸ ਦੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਮੌਤ ਹੋਈ ਹੈ। ਦੱਸਦੇ ਕਿ ਪੁਲਿਸ ਦੇ ਵੱਲੋਂ ਜਾਂਚ ਦੀ ਗੱਲ ਆਖੀ ਗਈ ਹੈ ਤੇ ਆਰੋਪੀਆਂ ਦੀ ਭਾਲ ਜਿਹੜੀ ਹੈ ਉਹ ਜਾਰੀ ਹੈ।
ਕੀ ਨਾਮ ਹੈ ਤੁਹਾਡੇ ਭਰਾ ਦਾ?
ਅਮਨਦੀਪ ਸਿੰਘ।
ਲੜਾਈ ਕਿਹਦੇ ਨਾਲ ਹੋਈ ਸੀ?
ਮਾਮੇ ਮੇਰੇ ਨਾਲ ਉੱਧਰ ਹੋਈ ਸੀਗੀ ਬਾਗੀ ਸਟੈਂਡ ਤੇ।
ਅੱਛਾ ਜੀ।
ਉਹ ਇੱਥੇ ਆ ਕੇ ਮੁੰਡੇ ਲੈ ਕੇ ਆਈ ਸੀਗੀ
ਅੱਛਾ।
ਮੇਰੇ ਮਾਮੇ ਦੀ ਕੁੜੀ, ਉਹਨਾਂ ਨੇ ਇੱਥੇ ਆ ਕੇ ਇੱਕੋ ਦਮ ਹੀ ਹਮਲਾ ਕਰਤਾ।
ਹੋ ਰਹੀ ਹੈ। ਤੇ ਕਿਰਪਾਨਾਂ ਮਾਰੀਆਂ?
ਹਾਂਜੀ।
ਕਿੰਨੇ ਮੁੰਡੇ ਆਏ ਸੀ?
ਉਹ ਚਾਰ ਮੁੰਡੇ ਸੀਗੇ ਤੇ ਪੰਜਵਾਂ ਮੇਰਾ ਮਾਮੇ ਦਾ ਮੁੰਡਾ ਸੀਗਾ।
ਹਾਂਜੀ।
ਕਰੀਬ ਕੋਈ ਤਿੰਨ ਚਾਰ ਬੰਦੇ ਸੀ। ਇਹ ਸੀਮਾ ਨਾਂ ਦੀ ਲੜਕੀ ਹੈ ਇਹਨਾਂ ਦੀ ਕੋਈ, ਉਹ ਇਹਦੇ ਅਮਨਦੀਪ ਦੀ ਭੈਣ ਹੀ ਹੈ, ਮਾਮੇ ਦੀ ਲੜਕੀ ਸੀਗੀ, ਤੇ ਕੰਤਾ ਉਹਦਾ ਇੱਕ ਅਹ, ਬਾਪ ਸੀਗਾ। ਉਹ ਆਏ ਇੱਥੇ, ਗਾਲਾਂ ਗੂਲਾਂ ਕੱਢਦੇ ਸੀ ਤੇ ਜਿਹੜਾ ਬੰਦਾ ਛੁਡਾਉਂਦਾ ਸੀ, ਲੜਦੇ ਲੜਦੇ ਕਾਫੀ ਦੂਰ ਆਣ ਕੇ ਸੋਨੂ ਨਾਂ ਦੇ ਬੰਦੇ ਨੇ ਉਹਨੇ ਕਿਰਪਾਨ ਮਾਰੀ ਤੇ ਉਹਦੀ ਅੱਜ ਹਸਪਤਾਲ ਤੋਂ ਜਾ ਕੇ ਜਿਹੜੀ।
ਸੋਨੂ ਨਾਮ ਦੇ ਬੰਦੇ ਦੇ ਕਿਰਪਾਨ ਵੱਜੀ ਹੈ ਜਾਂ ਉਹਨੇ ਮਾਰੀ ਹੈ?
ਹਾਂਜੀ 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 ਸੋਨੂ ਨਾਮ ਦੇ ਬੰਦੇ ਦੇ ਕਿਰਪਾਨ ਮਾਰੀ ਹੈ ਜੀ ਕੰਤੇ ਹੋਣਾ ਨੇ। ਦੋ ਨਿਹੰਗ ਸੀ, ਨਾਮ ਨੂਮ ਨੇ ਹਜੇ ਪਤਾ ਨਹੀਂ ਹੈ, ਰੇਡ ਗਈ ਹੈ ਪੁਲਿਸ ਸਾਡੀ, ਜਲਦੀ ਫੜ ਲਾਂਗੇ ਅਸੀਂ। ਸੀਮਾ ਵੀ ਨਾਲ ਹੀ ਹੈ।
ਸਰ, ਕੀ ਇਹ ਆਪਸ ਆਪਸ ਵਿੱਚ ਰਿਸ਼ਤੇਦਾਰੀ ਸੀਗੇ ਜੀ?
ਆਪਸ ਵਿੱਚ ਰਿਸ਼ਤੇਦਾਰੀ ਨੇ ਇਹਨਾਂ ਦੀ।
ਠੀਕ ਹੈ, ਤੇ ਹੁਣ ਤੱਕ ਕੁਝ ਪਤਾ ਲੱਗ ਪਾਇਆ ਕਿ ਇਹ ਆਪ ਅਹ, ਕਿਸ ਚੀਜ਼ ਨੂੰ ਲੈ ਕੇ ਝਗੜਾ ਸ਼ੁਰੂ ਹੋਇਆ ਸੀ ਜਾਂ ਕਿੱਦਾਂ?
ਬਸ ਇਹ ਨਿਹੰਗ ਹੈਗੇ ਨੇ ਤੇ ਜਦੋਂ ਇੱਧਰ ਆਉਂਦੇ ਸੀ ਲੜ ਪੈਂਦੇ ਸੀ। ਇਹਨਾਂ ਦਾ ਹਜੇ ਤੱਕ ਉਹ ਪਤਾ ਨਹੀਂ ਲੱਗਿਆ ਵੀ ਕਿਉਂ ਹੋਇਆ, ਕਾਰਨ ਕੀ ਹੈ। ਉਹ ਉਹ ਅਸੀਂ ਤਹਿਕੀਕ ਕਰਕੇ ਜਾਵਾਂਗੇ।
ਕਿੰਨੀ ਕੁ ਉਮਰ ਸੀ ਬੰਦੇ ਜਿਹੜਾ ਮਰਨ ਵਾਲਾ ਵਿਅਕਤੀ ਹੈ ਜੀ?
ਬਿਆਲੀ ਕੁ ਸਾਲ ਦੀ ਉਮਰ ਦਾ ਹੈ।
ਸਰ, ਜਿਹੜੇ ਕੰਚੇ ਦੀ ਜ਼ਿਕਰ ਕਰਦੇ ਪਏ ਆ, ਉਹਦਾ ਕ੍ਰਿਮੀਨਲ ਰਿਕਾਰਡ ਹੈ ਜੀ ਪਹਿਲਾਂ ਵੀ?
ਹੋਰ ਹੋਰ ਕਿੰਨੇ ਜਣੇ ਸੱਟ ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਨੇ?
ਨਹੀਂ, ਕੰਤੀ ਤਾਂ ਨਹੀਂ, ਅਜੇ ਦੇਖਣਾ ਪਊਗਾ ਜੀ ਵੀ ਕਿੰਨਾ ਹੈ।
ਕਹਿੰਦੇ ਨੇ ਕਿ ਟੋਟਲ ਦੋ ਜਾਣੇ ਸੀਗੇ, ਜਿਹਦੇ ਚੋਂ ਇੱਕ ਮਰ ਗਿਆ।
ਦੇਖ ਤਿੰਨ ਉਹਦੇ ਜਿਹੜਾ ਅਮਨਦੀਪ ਸਿੰਘ ਆ, ਉਹਦੇ ਵੀ ਸੱਟਾਂ ਤਿੰਨ ਚਾਰ ਵਾਰ ਹੋਏ ਨੇ, ਉਹਦੇ ਬਾਂਹ ਤੇ ਸੱਟ ਵੀ ਹੈ ਜਿਹੜਾ ਦੱਸਦੇ ਨੇ, ਪਰ ਇਹ ਹਸਪਤਾਲ ਜਾ ਕੇ ਪਤਾ ਲੱਗੂ ਵੀ ਕਿੰਨੀਆਂ ਸੱਟਾਂ।
ਠੀਕ ਹੈ, ਤੇ ਕੋਈ ਕੈਮਰੇ ਦੀ ਸੀਸੀਟੀਵੀ ਖੰਗਾਲੇ ਜਾ ਰਹੇ ਨੇ?
ਹਾਂਜੀ, ਉਹ ਹੰਗਾਲਾਂਗੇ, ਦੇਖਾਂਗੇ ਉਹਨੂੰ। ਆਉਂਦੇ ਨੇ ਅਫਸਰ, ਆਉਂਦੇ ਨੇ, ਟੀਮਾਂ ਗਈਆਂ ਰੇਡ ਕਰਨ ਉਹਨਾਂ ਦੇ ਘਰ।
ਤਾਂ ਲੁਧਿਆਣਾ ਦੇ ਇੱਕ ਪ੍ਰਾਪਰਟੀ ਡੀਲਰ ਤੇ ਜਾਇਦਾਦ ਦੇ ਜਾਲੀ ਦਸਤਾਵੇਜ਼ ਦਿਖਾ ਕੇ ਐਨਆਰਆਈ ਦੇ ਨਾਲ ਵੀਹ ਲੱਖ ਰੁਪਏ ਦੀ ਠੱਗੀ ਮਾਰਨ ਦੇ ਆਰੋਪ ਲੱਗੇ ਨੇ। ਦੱਸਦੇ ਕਿ ਇਸ ਸਬੰਧ ਦੇ ਵਿੱਚ ਪੀੜਤ ਐਨਆਰਆਈ ਪੱਖੋਂ ਕੁਝ ਲੋਕਾਂ ਦੇ ਵੱਲੋਂ ਸਥਾਨਕ ਚੰਡੀਗੜ੍ਹ ਰੋਡ ਵਿਖੇ ਇੱਕ ਨਿੱਜੀ ਰੈਸਟੋਰੈਂਟ ਦੇ ਵਿੱਚ ਪ੍ਰੈਸ ਵਾਰਤਾ ਵੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਪ੍ਰਾਪਰਟੀ ਡੀਲਰ ਤੇ ਜਾਇਦਾਦ ਦੀ ਡੀਲ ਕੈਂਸਲ ਹੋਣ ਤੋਂ ਬਾਅਦ ਬਿਆਨੇ ਦੇ ਵੀਹ ਲੱਖ ਰੁਪਏ ਨਾ ਮੋੜਨ ਤੇ ਉਹਨਾਂ ਉੱਪਰ ਦਬਾਅ ਪਾਉਣ ਦੇ ਇਲਜ਼ਾਮ ਲਗਾਏ ਗਏ ਨੇ, ਜਦਕਿ ਦੂਜੇ ਪਾਸੇ ਪ੍ਰਾਪਰਟੀ ਡੀਲਰ ਦੇ ਵੱਲੋਂ ਸਾਰੇ ਹੀ ਆਰੋਪਾਂ ਨੂੰ ਖਾਰਜ ਕਰਕੇ ਕਿਹਾ ਗਿਆ ਹੈ ਕਿ ਜਿਹੜਾ ਮਾਮਲਾ ਹੈ ਉਹ ਸਿਰਫ ਪੰਜ ਲੱਖ ਰੁਪਏ ਦਾ ਹੈ।
ਸਰ, ਐਕਚੁਅਲ 'ਚ ਅਸੀਂ ਇੱਕ ਪ੍ਰਾਪਰਟੀ ਖਰੀਦੀ ਸੀ ਦੁਗਰੀ ਤਾਂ ਦੁਗਰੀ ਧਾਂਦਰਾ ਰੋਡ ਤੇ। ਉੱਥੇ ਇੱਕ ਪ੍ਰਾਪਰਟੀ ਡੀਲਰ, ਨਤੇਜ ਪ੍ਰਾਪਰਟੀ ਡੀਲਰ, ਜਿਹਨੇ ਸਾਡੇ ਨਾਲ ਵੀਹ ਲੱਖ ਰੁਪਏ ਦੀ ਠੱਗੀ ਕੀਤੀ ਹੈ। ਉਹਨੇ ਸਾਨੂੰ ਡਿਸਪਿਊਟਡ ਪ੍ਰਾਪਰਟੀ ਦਿਖਾ ਕੇ ਉਹਦਾ ਬਿਆਨਾ ਕਰ ਲਿਆ, ਬਾਅਦ ਵਿੱਚ ਉਹ ਪ੍ਰਾਪਰਟੀ ਡਿਸਪਿਊਟਡ ਨਿਕਲੀ ਤੇ ਜਦੋਂ ਅਸੀਂ ਰਜਿਸਟਰੀ ਵਾਸਤੇ ਗੱਲ ਕੀਤੀ, ਜੇ ਉਹਦੇ ਡਾਕੂਮੈਂਟ ਸਾਰੇ ਬੈਂਕ 'ਚ ਪਲੱਜ ਸੀਗੇ ਤੇ ਨਾ ਹੀ ਉਹਨੇ ਸਾਨੂੰ ਬੰਦੇ ਨੇ ਪੈਸੇ ਮੋੜੇ। ਤੇ ਉਸ ਤੋਂ ਬਾਅਦ ਉਹਦੇ ਐਵਜ਼ 'ਚ ਉਹਨੇ ਸਾਨੂੰ ਹੋਰ ਪ੍ਰਾਪਰਟੀ ਦਿੱਤੀ, ਉਹ ਵੀ ਫੇਕ ਨਿਕਲੀ, ਜਿਹਦੇ ਅਗੇਂਸਟ ਅਸੀਂ ਡੀਜੀਪੀ ਸਾਹਿਬ ਦੇ ਪੇਸ਼ ਹੋ ਕੇ ਐਨਆਰਆਈ ਮੋਹਾਲੀ ਕੰਪਲੇਂਟ ਦਿੱਤੀ ਬਕਾਇਦਾ। ਉਹਦਾ ਹੁਣ ਦੋ ਸਾਲ ਹੋ ਗਏ, ਢਾਈ ਸਾਲ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਪੁਲਿਸ ਸਾਨੂੰ ਤਾਂ ਢਾਈ ਸਾਲ ਤੋਂ ਧੱਕੇ ਖਵਾ ਰਹੀ ਆ, ਨਾ ਹੀ ਉਹ 'ਤੇ ਕਾਰਵਾਈ ਹੋ ਰਹੀ। ਉਹ ਤੇ ਜਿਹੜਾ ਡੀਲਰ ਹੈ, ਉਹ ਸਾਨੂੰ ਧਮਕੀਆਂ ਦੇ ਰਿਹਾ। ਉਹਦੇ ਪੋਲੀਟੀਕਲ ਲਿੰਕ ਨੇ, ਪੁਲਿਸ ਵਾਲਿਆਂ ਨਾਲ ਲਿੰਕ ਨੇ। ਉਹ ਸਾਨੂੰ ਧਮਕੀਆਂ ਤੇ ਧਮਕੀਆਂ ਦੇ ਰਿਹਾ, ਕੰਪ- ਕੰਪਲੇਂਟਾਂ ਦੇ ਰਿਹਾ ਸਾਡੇ ਖਿਲਾਫ, ਤੇ ਅਸੀਂ ਬਹੁਤ ਪਰੇਸ਼ਾਨ ਹੈਗੇ ਜੀ।
ਕੀ ਨਾਮ ਹੈ ਉਸ ਦੇ ਡੀਲਰ ਦਾ ਜੀ?
ਨਵਤੇਜ property dealer.
ਤੁਸੀਂ ਸਰ ਪਹਿਲਾਂ ਪਤਾ ਨਹੀਂ ਕੀਤਾ ਪ੍ਰੋਪਰਟੀ ਡਿਸਟ੍ਰੀਬਿਊਟਰ ਤੁਸੀਂ ਲੈਣ ਲਈ ਗਏ ਹੋ?
ਨਹੀਂ, ਐਕਚੁਅਲ 'ਚ ਉਹਨੇ ਜਦੋਂ ਸਾਨੂੰ ਜੋ ਸਾਨੂੰ ਉਹਨੇ ਡਾਕੂਮੈਂਟ ਦਿਖਾਏ, ਸਾਨੂੰ ਉਹਨੇ ਆਪਣੀ ਗਰੰਟੀ ਲਈ ਕਿ ਹਾਂਜੀ, ਜਿੱਦਾਂ ਨਾਰਮਲੀ ਪ੍ਰਾਪਰਟੀ ਡੀਲਰ ਸਾਹਿਬ ਕਰਦੇ ਆ ਵੀ ਸਾਰਾ ਕੁਝ ਮੇਰੇ ਕੋਲ ਪਿਆ ਜੀ, ਤੁਸੀਂ ਬਿਆਨਾ ਕਰ ਲਓ। ਅਸੀਂ ਉਹਦੇ ਸਿਰਫ ਉਹਦੀ ਗੱਲਾਂ ਤੇ ਵਿਸ਼ਵਾਸ ਕਰਕੇ ਅਸੀਂ ਬਿਆਨਾ ਕਰ ਲਿਆ। ਬਾਅਦ ਦੇ ਸਾਨੂੰ ਪਤਾ ਲੱਗਿਆ ਕਿ ਇਹ ਬੈਂਕ ਦੇ ਵਿੱਚ ਪਲਾਜ਼ਾ ਪ੍ਰਾਪਰਟੀ।
ਵੈਸੇ ਤਾਂ ਰਿਕਾਰਡਿੰਗਾਂ ਮੇਰੇ ਕੋਲ ਸਾਰੀਆਂ ਪਈਆਂ, ਮੈਂ ਸਾਬਤ ਕਰ ਸਕਦਾ ਕਿ ਮੈਂ ਸਹੀ ਆ। ਇਹ ਵੀਹ ਲੱਖ ਰੁਪਏ ਦਾ ਇਲਜ਼ਾਮ ਪਤਾ ਨਹੀਂ ਕਿਹੜੇ ਵਕੀਲ ਸਾਹਿਬ ਨੇ ਇਹਨਾਂ ਨੂੰ ਸਲਾਹ ਦਿੱਤੀ ਵੀ ਵੀਹ ਲੱਖ ਦਾ ਇਲਜ਼ਾਮ ਮੇਰੇ ਤੇ ਲਾਉਣ। ਇਹ ਇਲੈਕਸ਼ਨ ਨੇੜੇ ਆ, ਤਿੰਨ ਸਾਲ ਤੋਂ ਮੈਂ ਕੋਈ ਮੇਰੀ ਰਿਕਾਰਡਿੰਗ ਬੰਦ ਨਹੀਂ, ਕੋਈ ਮੇਰੀ ਲੋਕੇਸ਼ਨ ਬੰਦ ਨਹੀਂ। ਤਿੰਨ ਸਾਲ ਤੋਂ ਮੇਰਾ ਫੋਨ ਖੁੱਲ੍ਹਾ ਵਾ ਲਗਾਤਾਰ, ਉਦੋਂ ਤੋਂ ਲੈ ਕੇ ਹੁਣ ਤੱਕ ਮੇਰਾ ਕੰਮ ਚੱਲ ਰਿਹਾ। ਮੈਂ ਕਿਤੇ ਸਾਰੀ ਦੁਨੀਆ ਨੂੰ ਮੇਰਾ ਘਰ ਪਤਾ ਵਾ। ਵਾਰਡ ਨੰਬਰ ਅਠਤਾਲੀ ਤੋਂ ਮੈਂ ਇਲੈਕਸ਼ਨ ਲੜ ਰਿਹਾ, ਕੱਲੇ ਕੱਲੇ ਬੱਚਿਆਂ ਨੂੰ ਮੇਰਾ ਨੰਬਰ ਪਤਾ, ਇੱਕ ਮਿੰਟ 'ਚ ਮੈਂ ਹਾਜ਼ਰ ਹੋ ਜਾਂਦਾ ਵਾਂ। ਤੇ ਇਹ ਜਾਣਬੁੱਝ ਕੇ ਉਹਨਾਂ ਨੇ ਸਮਾਂ ਪਾਇਆ, ਸਮਾਂ ਪਾ ਕੇ ਹੁਣ ਇਹ ਕਹਿ ਰਹੇ ਕਿ ਅਸੀਂ ਮਜਲੂਮ ਆ ਜੀ, ਸਾਡੇ ਪੈਸੇ ਇਹ ਨੇ ਰੱਖ ਲਏ ਆ ਜੋ ਵੀ ਆ। ਜਿਹੜੀ ਡੀਲ ਇਹਨਾਂ ਨੂੰ ਦਵਾਈ ਸੀ ਉਹ ਸਾਰੇ ਹੀ ਮੇਰੇ ਕੋਲ ਗਵਾਹ ਹੈਗੇ ਆ। ਮੋਹਤਵਾਰ ਬੰਦਿਆਂ ਦੇ ਵਿੱਚ ਖੜ੍ਹ ਕੇ ਪੇਮੈਂਟ ਵਾਪਸ ਹੋਈ, ਬਕਾਇਦਾ ਰਿਕਾਰਡਿੰਗ ਹੈਗੀ ਆ, ਵੀਡੀਓ ਰਿਕਾਰਡਿੰਗ ਹੈਗੀ ਆ। ਪੈਸੇ ਗਿਣਦਿਆਂ ਦੀ ਸੱਜਣ ਸਿੰਘ ਜੀ ਅਤੇ ਉਹਨਾਂ ਦੇ ਵਾਈਫ ਤੇ ਉਹਨਾਂ ਨੇ ਪੈਸੇ ਗਿਣੇ ਆ, ਉਹ ਡੀਲ ਕੈਂਸਲ ਹੋ ਗਈ ਸੀ। ਉਸ ਤੋਂ ਬਾਅਦ ਇਹਨਾਂ ਨੇ ਇੱਕ ਐਗਰੀਮੈਂਟ ਲਿਖਵਾ ਲਿਆ ਵੀ ਸਾਰਾ ਕੁਝ ਹੈਗਾ ਜੀ, ਕੱਲੀ ਕੱਲੀ ਚੀਜ਼ ਹੈਗੀ ਆ।
ਪੈਸੇ ਦਿੰਦੇ ਦੀ ਤੁਹਾਡੀ ਵਾਪਸੀ ਵੀਡੀਓ ਹੈਗੀ?
ਇਹਨਾਂ ਨੇ ਬਸ ਆਪਣੀ ਪੈਸਿਆਂ ਦੀ ਸੇਫਟੀ ਕਰਕੇ ਵੀ ਨਵਤੇਜ ਤੂੰ ਸਾਡੇ ਪੰਜ ਲੱਖ ਰੁਪਇਆ ਨਹੀਂ ਰੱਖੇਗਾ, ਸਾਨੂੰ ਕੁਝ ਲਿਖ ਕੇ ਦੇ ਦੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਆਪਣੀ ਤਸੱਲੀ ਕਰ ਲਓ, ਪੈਸੇ ਤਾਂ ਮੈਂ ਦੇ ਹੀ ਦਿੰਦੇ ਆ। ਢਾਈ ਲੱਖ ਰੁਪਇਆ ਇਹ ਮੰਗ ਰਹੇ ਆ ਮੇਰੇ ਤੋਂ ਵੀ ਢਾਈ ਲੱਖ ਰੁਪਇਆ ਦੇ ਦਿਓ ਜੀ, ਆਪਣਾ ਸਾਰਾ ਨਿਬੜ ਜੂਗਾ ਕੰਮ। ਜੇ ਇਹਨਾਂ ਨੇ ਮੈਨੂੰ ਵੀਹ ਲੱਖ ਰੁਪਏ ਦਿੱਤਾ ਤੇ ਢਾਈ ਲੱਖ ਰੁਪਏ 'ਚ ਕਿਉਂ ਫੈਸਲਾ ਕਰ ਰਹੇ ਆ? ਫਿਰ ਇਹ ਕਹਿ ਰਹੇ ਐਨ ਆਰ I ਦੀ ਸੁਣਵਾਈ ਵੱਧ ਆ, ਸਾਡੀ ਜੈਕ ਵੱਧ ਆ, ਸਾਡੇ M L A M P ਸਾਨੂੰ ਵੱਧ ਜਾਣਦੇ ਆ, ਐਨ ਆਰ I police ਸਾਰੀ ਸਾਡੇ ਨਾਲ ਆ। ਤੇ ਇਹਦੇ 'ਚ ਇਹ ਮਜਲੂਮ ਕਿੱਥੋਂ ਹੋ ਗਏ, ਮੈਂ ਕਿੱਥੋਂ ਪਾਵਰਫੁਲ ਹੋ ਗਿਆ?
ਰੁਕ ਲੈਂਦੇ ਹਾਂ ਅਗਲੀ ਖਬਰ ਦਾ। ਲੁਧਿਆਣਾ ਦੇ ਟਿੱਬਾ ਰੋਡ ਸਥਿਤ ਗੋਪਾਲ ਨਗਰ ਇਲਾਕੇ ਦੇ ਵਿੱਚ ਦਿਨ ਦਿਹਾੜੇ ਕੁਝ ਬਦਮਾਸ਼ਾਂ ਦੇ ਵੱਲੋਂ ਇੱਕ ਕੱਪੜਿਆਂ ਦੀ ਦੁਕਾਨ ਦੇ ਵਿੱਚ ਵੜ ਕੇ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਕਰੀਬ ਡੇਢ ਲੱਖ ਰੁਪਏ ਦੀ ਨਕਦੀ ਤੇ ਮੋਬਾਈਲ ਅ, ਲੁੱਟਿਆ ਗਿਆ। ਦੱਸਦੇ ਕਿ ਘਟਨਾ ਦੁਪਹਿਰ ਦੇ ਕਰੀਬ ਦੋ ਵਜੇ ਦੀ ਦੱਸੀ ਜਾਂਦੀ ਹੈ। ਦੱਸਦੇ ਕਿ ਪੀੜਤ ਨੂੰ ਗੰਭੀਰ ਸੱਟਾਂ ਵੀ ਵੱਜੀਆਂ ਨੇ ਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਲੋਕਾਂ ਨੇ ਦੱਸਿਆ ਕਿ ਬੀਤੇ ਇੱਕ ਮਹੀਨੇ ਦੌਰਾਨ ਇਸ ਇਲਾਕੇ ਦੇ ਵਿੱਚ ਅੱਠ ਦੇ ਲਗਭਗ ਵਾਰਦਾਤਾਂ ਹੋ ਚੁੱਕੀਆਂ ਨੇ।
ਮੇਰਾ ਮੁੰਡਾ ਦੁਕਾਨ ਤੇ ਆਇਆ ਸੀ, ਬੈਠਾ ਇੱਥੇ ਰੋਜ਼ ਆ ਕੇ ਕੰਮ ਤੇ, ਤੇ ਚਾਰ ਪੰਜ ਮੁੰਡੇ ਆਏ ਆ ਅੰਦਰ। ਅੰਦਰ ਆ ਕੇ ਤੇ ਪਹਿਲਾਂ ਉਹਦਾ ਮੋਬਾਈਲ ਖੋਹਣ ਲੱਗੇ ਆ। ਖੋਹਣ ਲੱਗੇ ਤੇ ਉਹਨੇ ਆਪਣੇ ਬਚਾਅ ਲਈ ਮੋਬਾਈਲ ਆਪਣਾ ਨਹੀਂ ਖੋਹਣ ਦਿੱਤਾ ਤੇ ਕਹਿੰਦਾ ਕਾਊਂਟਰ ਟੱਪ ਕੇ ਆਏ ਆ। ਇੱਕ ਨੇ ਮੇਰੇ ਦਾਤ ਮਾਰਿਆ, ਹਾਕੀਆਂ ਮਾਰੀਆਂ। ਹੁਣ ਇਕੱਲਾ ਜਾਣਾ ਸੀਗਾ, ਇਕੱਲੇ ਜਾਣੇ ਨੇ ਘੇਰ ਲਿਆ, ਇਕੱਲੇ ਨੂੰ ਘੇਰ ਲਿਆ, ਸਾਰਿਆਂ ਨੂੰ ਕੁੱਟਿਆ ਉਹਨਾਂ ਨੇ ਫੜ ਕੇ। ਤੇ ਪੈ ਨਗਦੀ ਸੀਗੀ ਉਹਦੇ ਕੋਲ, ਅੱਜ ਮਾਲ ਲੈਣ ਜਾਣਾ ਸੀ ਉਹਨੇ ਮਾਰਕੀਟ।
ਕਿੰਨੀ ਨਗਦੀ ਸੀ?
ਇੱਕ ਲੱਖ ਬਵੰਜਾ ਹਜ਼ਾਰ ਰੁਪਈਆ।
ਕਿੰਨੇ ਕੁ- ਕਿੰਨੇ ਕੁ ਵਜੇ ਦਾ ਮਾਮਲਾ ਔਰ ਕਿੰਨੇ ਜਣੇ ਆਏ ਸੀਗੇ?
ਪੰਜ ਜਣੇ ਭਾਜੀ ਆਏ, ਪੰਜ ਜਣੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਆਏ ਆ?
ਦੋ ਵਜੇ ਦਾ, ਦੋ ਵਜੇ, ਦੋ ਵਜੇ।
ਦੋ ਵਜੇ। ਮਨਸ਼ਾ ਕੀ ਸੀ ਤੁਹਾਡੇ ਕੋਲ? ਪਹਿਲਾਂ ਖਰੀਦਦਾਰੀ ਕਰਨ ਆਇਆ ਸੀ ਜਾਂ ਤੁਹਾਡਾ ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ?
ਨਹੀਂ ਨਹੀਂ, ਖਰ ਉਹਨੂੰ ਕੋਈ ਰੰਜਿਸ਼ ਨਹੀਂ ਸਾਡੀ ਤਾਂ ਅਜੇ ਤੱਕ ਲੜਾਈ ਵੀ ਨਹੀਂ ਕਿਸੇ ਨਾਲ।
ਹੂੰ।
ਉਹ ਆਏ, ਸਿੱਧਾ ਆਏ ਇਹਦੇ ਕੋਲ, ਕਹਿੰਦੇ ਸਾਨੂੰ ਟੋਪ ਦਿਖਾਓ, ਜੈਂਟਸ ਕੱਪੜੇ ਦਿਖਾਓ। ਇਹ ਕਹਿੰਦਾ, ਮੇਰਾ ਮੁੰਡਾ ਕਹਿੰਦਾ ਕਿ ਨਹੀਂ, ਸਾਡੇ ਕੋਲ ਜੈਂਟਸ ਕੱਪੜੇ ਨਹੀਂ ਹੁੰਦੇ, ਲੇਡੀਜ਼ ਹੁੰਦੇ ਆ।
ਇਹ ਇਹ ਪਹਿਲਾਂ ਵੀ ਤੁਹਾਡੀ ਦੁਕਾਨ ਤੇ ਕਦੇ ਆਏ ਆ?
ਨਹੀਂ, ਪਹਿਲੀ ਵਾਰੀ ਆ ਦੇਖੇ ਮੁੰਡੇ ਨੇ।
ਤੁਸੀਂ ਦੇਖਿਆ ਕਦੇ ਇਹਨਾਂ ਨੂੰ ਇਸ ਏਰੀਏ ਦੇ ਵਿੱਚ?
ਕਦੀ ਵੀ ਕਦੀ ਵੀ ਨਹੀਂ।
ਕਿੰਨੇ ਪੈਸੇ ਲੱਗੇ ਤੁਹਾਡੇ ਕੋਲ?
ਇੱਕ ਲੱਖ ਬਵੰਜਾ ਹਜ਼ਾਰ ਰੁਪਈਆ।
ਦੁਪਹਿਰ ਦੋ ਵਜੇ ਦਾ ਟਾਈਮ ਹੈ ਤੇ ਦੋ ਵਜੇ ਦੇ ਟਾਈਮ ਦੇ ਵਿੱਚ ਤੁਸੀਂ ਦੁਪਹਿਰੇ ਵੀ ਲੋਕੀ ਸੇਫ ਨਹੀਂ ਹੈਗੇ। ਪੰਜ ਮੁੰਡੇ ਮੋਟਰਸਾਈਕਲ ਤੇ ਆਏ, ਦੁਕਾਨ ਦੇ ਅੰਦਰ ਐਂਟਰ ਹੋਏ, ਠੀਕ ਹੈ, ਤੇ ਮੁੰਡੇ ਦੇ ਕੋਲੋਂ ਜੈਂਟਸ ਕੱਪੜੇ ਮੰਗਣ ਦੀ ਡਿਮਾਂਡ ਕੀਤੀ। ਜਦੋਂ ਉਹਨੇ ਕਿਹਾ ਮੇਰੇ ਕੋਲ ਜੈਂਟਸ ਨਹੀਂ ਹੈਗੇ, ਲੇਡੀਜ਼ ਕੱਪੜੇ ਹੈ, ਤੇ ਉਹਨੂੰ ਕਹਿੰਦੇ ਲੇਡੀਜ਼ ਸੂਟ ਦਿਖਾਓ। ਉਹ ਜਿੰਨੀ ਦੇਰ ਚ ਲੇਡੀਜ਼ ਸੂਟ ਤੁਸੀਂ ਦੇ ਸਕਦੇ ਹੋ, ਕਾਊਂਟਰ ਤੇ ਕੱਢ ਕੇ ਹਲੇ ਉਹਨੇ ਰੱਖੇ ਹੀ ਹੈ, ਤੇ ਇੱਕ ਨੇ ਦਾਤ ਕੱਢਿਆ ਤੇ ਪਹਿਲਾਂ ਉਹਦੇ ਹਾਕੀਆਂ ਮਾਰਨੀਆਂ ਸਟਾਰਟ ਕਰਤੀਆਂ, ਫਿਰ ਉਹਦੇ ਦਾਤ ਮਾਰ ਕੇ ਜਿਹੜੇ ਉਹਦੇ ਕਾਊਂਟਰ ਦੇ ਵਿੱਚ ਕੈਸ਼ ਪਿਆ ਸੀ ਤੇ ਮੋਬਾਈਲ ਵਗੈਰਾ ਸੀਗਾ, ਉਹ ਲੈ ਕੇ ਚਲੇ ਗਏ। ਲੈਣ ਤੋਂ ਬਾਅਦ ਤੁਸੀਂ ਦੇਖੋ, ਇਹ ਇੱਕ ਮਹੀਨੇ ਦੇ ਵਿੱਚ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਭਾਜੀ ਇਹ ਅੱਠਵੀਂ ਨੌਵੀਂ ਵਾਰਦਾਤ ਹੈ। ਭਾਈ ਪੁਲਿਸ ਦੀ ਗਸ਼ਤ ਮੈਂ ਤੁਹਾਨੂੰ ਦੱਸਦਾ, ਟਿੱਬਾ ਥਾਣਾ, ਠੀਕ ਆ, ਥਾਣੇ ਦੇ ਵਿੱਚ ਮੁਲਾਜ਼ਮ ਪੰਦਰਾਂ, ਏਰੀਆ ਕਿੱਡਾ ਵੱਡਾ ਭਾਜੀ।
ਇਹਨਾਂ ਹੋਰ
ਦੇਖੋ, ਮੈਂ ਪ੍ਰਸ਼ਾਸਨ ਨੂੰ ਨਾਕਾਮੀ ਪ੍ਰਸ਼ਾਸਨ ਦੀ ਨਹੀਂ ਕਵਾਂਗਾ, ਕਿਉਂਕਿ ਪ੍ਰਸ਼ਾਸਨ ਦੇ ਕੋਲ ਮੁਲਾਜ਼ਮ ਬਹੁਤ ਘੱਟ ਹੈ ਇਸ ਏਰੀਏ ਦੇ ਵਿੱਚ, ਠੀਕ ਆ। ਏਰੀਆ ਐਡਾ ਵੱਡਾ ਫੈਲ ਗਿਆ, ਥਾਂ ਥਾਂ ਤੇ ਘਰ ਬਣ ਗਏ ਆ, ਪ੍ਰਸ਼ਾਸਨ ਵੀ ਉੱਥੇ ਕੀ ਕਰੇਗਾ? ਇੱਕ ਪੀਸੀਆਰ ਆ ਜਿਹਦੇ ਕੋਲ ਐਡਾ ਵੱਡਾ ਰੂਟ ਆ, ਉਹ ਵਿਚਾਰੇ ਨਾਲੇ ਵਾਲੀ ਸਾਈਡ ਤੇ ਰੂਟ ਕਰਨ ਜਾਂਦੇ ਆ ਤੇ ਟਿੱਬਾ ਰੋਡ ਵਾਲੀ ਸਾਈਡ ਤੇ ਵਾਰਦਾਤ ਹੋ ਜਾਂਦੀ ਆ, ਟਿੱਬਾ ਰੋਡ ਵਾਲੀ ਤੇ ਵਾਰਦਾਤ ਹੋ ਜਾਂਦੀ ਤੇ ਵਿਚਾਰੇ ਮਿਹਰਬਾਨ ਰੋਡ ਤੇ ਹੁੰਦੇ ਆ।
ਦੇਖਦੇ ਹੋ ਕਿ ਇਹੀ ਕੰਮ।
ਸੀਸੀਟੀਵੀ ਕੈਮਰੇ ਜੀ ਇਦਾਂ ਵਾ, ਇੱਥੇ ਰੋਡ ਦੇ ਉੱਤੇ ਕੈਮਰੇ ਲੱਗੇ ਹੋਏ ਆ। ਭੱਜਦੇ ਹੋਏ ਇੱਕ ਮੁੰਡਾ ਕਾਬੂ ਕੀਤਾ, ਇੱਕ ਮੁੰਡਾ ਦੇ ਮੋਟਰਸਾਈਕਲ ਜਿਹੜਾ ਕਿ ਲੱਗਦਾ ਟਿੱਬਾ ਥਾਣੇ ਦੇ ਉੱਤੇ ਉਹਨਾਂ ਨੂੰ ਭੇਜਤਾ ਮੁਲਾਜ਼ਮਾਂ ਦੇ ਹੱਥ।
ਤਾਂ ਲੁਧਿਆਣਾ ਦੇ ਬੱਸ ਸਟੈਂਡ ਦੇ ਵਿੱਚ ਜਨਰਲ ਮੈਨੇਜਰ ਪੰਜਾਬ ਰੋਡਵੇਜ਼ ਨੇ ਅਚਨਚੇਤ ਚੈਕਿੰਗ ਕੀਤੀ ਹੈ, ਜਿਸ ਦੇ ਚੱਲਦਿਆਂ ਬਿਨਾਂ ਪਰਮਿਸ਼ਨ ਲੱਗੇ ਹੋਰਡਿੰਗ ਬੋਰਡਾਂ ਨੂੰ ਉਹਨਾਂ ਦੇ ਵੱਲੋਂ ਉਤਾਰਿਆ ਗਿਆ ਹੈ। ਨਾਲ ਹੀ ਉਹਨਾਂ ਕਿਹਾ ਕਿ ਬਿਨਾਂ ਪਰਮਿਸ਼ਨ ਤੋਂ ਕੋਈ ਵੀ ਬੋਰਡ ਨਾ ਲਗਾਇਆ ਜਾਵੇ ਤੇ ਜੋ ਇਸ ਦੀ ਉਲੰਘਣਾ ਕਰੇਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਬੱਸ ਸਟੈਂਡ ਅੰਦਰ ਗੰਦਗੀ ਨੂੰ ਲੈ ਕੇ ਵੀ ਆਪਣਾ ਪੱਖ ਰੱਖਿਆ।
ਅੱਜ ਤੁਹਾਡੇ ਵੱਲੋਂ ਬੋਰਡ ਲਾਏ ਗਏ ਆ ਬੱਸ ਸਟੈਂਡ ਤੋਂ, ਕਿੰਨੇ ਬੋਰਡ ਲਾਏ ਗਏ ਆ?
ਮੈਂ ਕੋਈ ਗਿਣਤੀ ਨਹੀਂ ਕੀਤੀ ਭਾਈ ਸਾਹਿਬ ਇਹਦੇ ਬਾਰੇ। ਮੈਂ ਅੱਜ ਵਿਜ਼ਿਟ ਕੀਤਾ ਸੀ ਸ ਬੱਸ ਸਟੈਂਡ ਦੇ ਉੱਤੇ ਅਤੇ ਮੈਨੂੰ ਲੱਗਾ ਵੀ ਇੱਥੇ ਕਾਫੀ ਬੋਰਡ ਗਲੋ ਸਾਈਨ ਲਾਏ ਆ ਅਤੇ ਉਹ ਮੈਂ ਆਪਣੇ ਸਟਾਫ ਨੂੰ ਕਹਿ ਕੇ ਤੁਰੰਤ ਲਵਾ ਦਿੱਤੇ। ਚੇਂਜ ਚੂੰਜ ਕੀਤੇ ਸੀ ਬੋਰਡ, ਕੁਛ ਪੁਰਾਣੇ ਨਵੇਂ ਚੇਂਜ ਕਰਕੇ, ਅਤੇ ਉਹ ਕਾਫੀ ਲੱਗੇ ਸੀ। ਇਸ ਕਰਕੇ ਮੈਂ ਸਾਰੇ ਜੋ ਐਗਰੀਮੈਂਟ ਤੋਂ ਬਾਹਰ ਸੀ ਉਹ ਮੈਂ ਸਾਰੇ ਉਤਰਵਾ ਦਿੱਤੇ।
ਸਰ, ਇਹ ਕੋਈ ਐਗਰੀਮੈਂਟ ਹੁੰਦਾ ਇਹਨਾਂ ਦਾ?
ਬਿਲਕੁਲ ਜੀ, ਇਹਨਾਂ ਦਾ ਸਾਡੇ ਨਾਲ ਜਾਂ ਹੈੱਡ ਆਫਿਸ ਨਾਲ ਐਗਰੀਮੈਂਟ ਹੁੰਦਾ। ਐਗਰੀਮੈਂਟ ਤੋਂ ਬਿਨਾਂ ਅਸੀਂ ਐਡ ਬੱਸ ਸਟੈਂਡ 'ਤੇ ਨਹੀਂ ਕੋਈ ਲਾਉਂਦੇ।
ਅੱਛਾ ਸਰ, ਜਿੱਦਾਂ ਦੇਖਿਆ ਜਾਵੇ, ਜਿੱਦਾਂ ਕੰਪਨੀ ਦੇ ਦੁਬਾਰਾ ਬੋਰਡ ਲਾਏ ਜਾਣਗੇ, ਪਹਿਲਾਂ ਤੁਹਾਡੇ ਨਾਲ ਕਨੈਕਟ ਕਰਨਗੇ?
ਬਿਲਕੁਲ, ਉਹ ਐਗਰੀਮੈਂਟ ਹੋਊਗਾ ਜੀ। ਜੇਕਰ ਗੌਰਮੈਂਟ ਦੀਆਂ ਸ਼ਰਤਾਂ 'ਚ ਐਗਰੀਮੈਂਟ ਅਲਾਓ ਹੁੰਦਾ ਹੋਊਗਾ ਤਾਂ ਫਿਰ ਉਹ ਕਰਾਂਗੇ, ਨਹੀਂ ਅਦਰਵਾਈਜ਼ ਨਹੀਂ। ਹੈੱਡ ਆਫਿਸ ਨੂੰ ਪੁੱਛੇ ਬਿਨਾਂ ਮੈਂ ਇਹੋ ਜਿਹੀ ਕੋਈ ਕਾਰਵਾਈ ਨਹੀਂ ਕਰ ਸਕਦਾ।
ਤਾਂ ਸ਼ਹਿਰ ਦੇ ਵਿੱਚ ਡੀਜ਼ਲ ਆਟੋ ਰਿਕਸ਼ਾ ਦੀ ਐਂਟਰੀ ਬੰਦ ਹੋ ਗਈ ਹੈ, ਜਿਸ ਤੋਂ ਬਾਅਦ ਆਟੋ ਰਿਕਸ਼ਾ ਚਾਲਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਦੱਸਦੇ ਕਿ ਉਹਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਰੋਸ ਪ੍ਰਦਰਸ਼ਨ ਕਰਦਿਆਂ ਉਹਨਾਂ ਦੇ ਵੱਲੋਂ ਤਿੱਖੇ ਸੰਘਰਸ਼ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਦੱਸਦੇ ਕਿ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਰੁਖ ਕਰਨ ਦਾ ਐਲਾਨ ਕੀਤਾ ਗਿਆ ਹੈ। ਨਾਲ ਹੀ ਚਾਲਕਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਆਪਣੇ ਆਟੋ ਦੀਆਂ ਚਾਬੀਆਂ ਜਿਹੜੀਆਂ ਨੇ ਉਹ ਸੀਐਮ ਮਾਨ ਨੂੰ ਸੌਂਪੀਆਂ ਜਾਣਗੀਆਂ ਤੇ ਉਸ ਤੋਂ ਬਾਅਦ ਹੀ ਉਹ ਬੇਰੁਜ਼ਗਾਰ ਹੋਣਗੇ।
ਪਿਛਲੇ ਦਿਨੀ ਸਾਨੂੰ ਆਟੋ ਰਿਕਸ਼ਾ ਚਾਲਕਾਂ ਨੂੰ ਬੜਾ ਪਰੇਸ਼ਾਨ ਕੀਤਾ ਗਿਆ ਵੀ ਤੁਹਾਡੇ ਜਿਹੜੇ ਡੀਜ਼ਲ ਆਟੋ ਆ ਸ਼ਹਿਰ ਦੇ ਅੰਦਰ ਐਂਟਰ ਨਹੀਂ ਕੀਤੇ ਜਾਣਗੇ, ਜਿੱਥੇ ਕਿ ਇੰਨੀਆਂ ਬੱਸਾਂ ਚੱਲਦੀਆਂ ਨੇ, ਕਾਰਪੋਰੇਸ਼ਨ ਦੀਆਂ ਬੱਸਾਂ ਚੱਲਦੀਆਂ ਨੇ, ਜੋ ਕਿ ਐਡੇ ਐਡੇ ਉਹਨਾਂ ਦੇ ਸਲੈਂਸਰ ਨੇ, ਐਡੇ ਐਡੇ ਧੂਏ ਮਾਰਦੇ ਆ। ਇੱਕ ਪੱਚੀ ਪਰਸੈਂਟ ਜੋ ਕਿ ਇੱਕ ਸਾਡੀ ਤਾਦਾਦ ਰਹਿ ਗਈ ਆ ਆਟੋ ਰਿਕਸ਼ਾ ਦੀ, ਡੀਜ਼ਲ ਆਟੋ ਦੀ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ। ਔਰ ਉੱਤੋਂ ਜਿਹੜੇ ਹੈਗੇ ਆ ਇਸ ਟਾਈਮ ਬੱਚਿਆਂ ਦੀਆਂ ਐਡਮਿਸ਼ਨਾਂ ਦੇ ਖਰਚੇ ਆਏ ਹੋਏ ਆ, ਬੜੇ ਬੜੇ ਲੰਬੇ ਚੌੜੇ ਖਰਚੇ ਆ। ਜੇ ਆਟੋ ਵੇਚਦੇ ਆ ਆਪਣੇ, ਇਹਨਾਂ ਨੂੰ ਇਹਦੇ ਬਦਲੇ ਕੁਝ ਨਹੀਂ ਮਿਲਣਾ। ਸਰਕਾਰਾਂ ਨੇ ਜੋ ਮਨ ਬਣਾਇਆ ਸਾਨੂੰ ਚੌਥੇ ਦਿਨ ਪਰੇਸ਼ਾਨ ਕਰਨਾ ਬਹੁਤ ਔਖਾ ਵਾ। ਪਿੱਛੇ ਜੇ ਅਸੀਂ ਇੱਕ ਮੀਟਿੰਗ ਕੀਤੀ ਸੀ, ਹੰਗਾਮੀ ਮੀਟਿੰਗ ਕੀਤੀ ਸੀ ਬੱਸ ਅੱਡੇ, ਸਾਨੂੰ ਆਸ਼ਵਾਸਨ ਦਵਾਇਆ ਗਿਆ ਸੀ, ਸਰਕਾਰ ਦੇ ਨੁਮਾਇੰਦੇ ਵੀ ਆਏ ਸੀ ਉਹਦੇ ਵਿੱਚ ਤੇ ਪ੍ਰਸ਼ਾਸਨ ਵੱਲੋਂ ਏਸੀਪੀ ਸਾਹਿਬ ਵੀ ਆਏ ਸੀ, ਜਿਹਦੇ ਵਿੱਚ ਸਾਨੂੰ ਕਿਹਾ ਸੀ ਦੋ ਮਹੀਨਿਆਂ ਦਾ ਤੁਹਾਨੂੰ ਸਮਾਂ ਦਿੱਤਾ ਜਾਂਦਾ, ਦੋ ਮਹੀਨਿਆਂ ਦੇ ਵਿੱਚ ਤੁਸੀਂ ਆਪਣਾ ਕੋਈ ਨਾ ਕੋਈ ਜਾਂ ਤਾਂ ਹਾਈ ਕੋਰਟ ਰਿਟ ਲਾ ਕੇ ਤੁਸੀਂ ਆਪਣਾ ਸਟੇ ਲੈ ਲਓ, ਜਾਂ ਤੁਸੀਂ ਕਿਸੇ ਪੋਲੀਟੀਸ਼ੀਅਨਸ ਕੋਲ ਜਾ ਕੇ ਤੁਸੀਂ ਸਾਨੂੰ ਮਤਲਬ ਕੀ ਆ ਫੋਨ ਕਰਾ ਦਿਓ ਜਾਂ ਗੱਲ ਕਰਾ ਦਿਓ ਵੀ ਅਸੀਂ ਇਹ ਜਿਹੜਾ ਟਾਈਮ ਵਧਾ ਦਾਂਗੇ। ਪਰੰਤੂ ਹਜੇ ਗੱਲ ਨੂੰ ਦਸ ਤੋਂ ਬਾਰਾਂ ਦਿਨ ਨਹੀਂ ਹੋਏ, ਕੱਲ ਫੇਰ ਸਾਨੂੰ ਇੱਕ ਚੁਭਵੀਂ ਸੂਈ ਲਾ ਦਿੱਤੀ ਗਈ ਆ ਵੀ ਜਿਹੜੇ ਆਟੋ ਰਿਕਸ਼ਾ ਵਾ, ਡੀਜ਼ਲ ਆਟੋ ਰਿਕਸ਼ਾ ਸ਼ਹਿਰ ਦੇ ਅੰਦਰ ਐਂਟਰ ਨਹੀਂ ਹੋਣਗੇ, ਬੱਸ ਅੱਡੇ ਜਾਂ ਰੇਲਵੇ ਸਟੇਸ਼ਨ, ਘੰਟਾ ਘਰ ਇਹ ਐਂਟਰ ਨਹੀਂ ਹੋਣਗੇ। ਜਿੱਥੇ ਕਿ ਜਿਹੜੇ ਕਿ ਸਟੈਂਡ ਨੇ, ਸਟੈਂਡ ਸਾਰੇ ਦੇ ਸਾਰੇ ਇਹ ਸ਼ਹਿਰ ਦੇ ਅੰਦਰ ਨੇ। ਇਹ ਸਰਕਾਰ ਤੇ ਪ੍ਰਸ਼ਾਸਨ ਨੂੰ ਫੇਰ ਕਹਿਣਾ ਚਾਹੁੰਦਾ ਵੀ ਦੋ ਦਿਨ ਹੋ ਗਏ ਇਹਨਾਂ ਨੂੰ ਵਿਹਲੇ ਬੈਠੇ ਨੂੰ, ਜੇ ਇਸ ਤਰ੍ਹਾਂ ਹੀ ਵਿਹਲੇ ਰਹੇ, ਜੇ ਕਿਸੇ ਆਟੋ ਰਿਕਸ਼ਾ ਚਾਲਕ ਨੇ ਕੋਈ ਆਪਣੇ ਆਪ ਨੂੰ ਕੁਝ ਕਰ ਲਿਆ, ਉਹਦੇ ਜਿਹੜੇ ਜ਼ਿੰਮੇਵਾਰ ਹੋਊਗੀ ਪ੍ਰਸ਼ਾਸਨ ਤੇ ਸਰਕਾਰ ਹੋਊਗੀ, ਫਿਰ ਉਹ ਆਪਣਾ ਹਿਸਾਬ ਲਗਾ ਲੈਣ। ਅਸੀਂ ਬਿਲਕੁਲ ਬਾਈਕਾਟ ਕਰ ਦਾਂਗੇ ਔਰ ਚੱਕਾ ਜਾਮ ਕਰ ਦਾਂਗੇ ਪੂਰੇ ਲੁਧਿਆਣੇ ਦੇ ਵਿੱਚ।
ਵੀ ਆਟੋ ਰਿਕਸ਼ਾ ਕਹਿੰਦੇ ਬੰਦ ਕਰੋ, ਡੀਜ਼ਲ ਗੱਡੀਆਂ ਜਿਹੜੀਆਂ ਹੈਗੀਆਂ ਨੇ, ਸਾਡੇ ਇੰਨੇ ਪਰਿਵਾਰ ਜੁੜੇ ਹੋਏ ਆ ਨਾਲ, ਇੱਕਦਮ ਇਹ ਬੰਦ ਕਰਕੇ ਅਸੀਂ ਦੱਸੋ ਕਿੱਥੇ ਜਾਵਾਂਗੇ? ਨਾ ਸਾਨੂੰ ਕੋਈ ਸਹੂਲਤ ਦੇ ਰਹੇ ਨੇ ਨਾ ਕੁਛ। ਆ ਸਾਨੂੰ ਦੋ ਮਹੀਨੇ ਦਾ ਇਹਨਾਂ ਨੇ ਪਹਿਲਾਂ ਟਾਈਮ ਦਿੱਤਾ ਸੀ, ਉਹ ਵੀ ਮੁੱਕਰ ਗਏ ਜੀ। ਹੁਣ ਸ਼ਹਿਰ ਦੇ ਅੰਦਰ ਐਂਟਰੀ ਨਹੀਂ ਕਰਨ ਦੇ ਰਹੇ ਉਹ। ਸਾਡੇ ਕੋਲ ਸਵਾਰੀ ਬੈਠਦੀ ਨਹੀਂ, ਜੇ ਬੈਠਦੀ
ਅਸੀਂ ਦੇਖਿਆ ਵੀ ਜ਼ਿਆਦਾਤਰ ਬਜ਼ੁਰਗ ਡਰਾਈਵਰ ਆ ਸਾਰੇ, ਕਿੰਨੀ ਕਿੰਨੀ ਸਾਲਾਂ ਦੀ ਉਮਰ ਹੈ ਸਭ ਬੜੇ ਬਜ਼ੁਰਗ ਲੱਗ,
ਹੈਗੀ ਸਰ ਪੰਜਾਹ ਪੰਜਾਹ ਸਾਲ ਦੇ ਹੈਗੇ ਜੀ ਤਕਰੀਬਨ।
ਕਿੰਨੇ ਕਿੰਨੇ ਕੁ ਸਾਲਾਂ ਤੋਂ ਕੰਮ ਕਰ ਰਹੇ ਹੋ?
ਸਾਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਸਰ ਕੰਮ ਕਰਦਿਆਂ ਨੂੰ, ਅਸੀਂ ਹੋਰ ਕੋਈ ਕੰਮ ਕਰ ਨਹੀਂ ਸਕਦੇ।
ਪਹਿਲਾਂ ਕਦੇ ਹੋਇਆ ਇਸ ਤਰ੍ਹਾਂ ਦਾ? ਪਹਿਲਾਂ ਕਦੇ ਹੋਇਆ?
ਨਹੀਂ ਸਰ, ਪਹਿਲਾਂ ਕਦੇ ਨਹੀਂ ਹੋਇਆ ਜੀ ਇੱਦਾਂ ਕਦੇ ਨਹੀਂ ਹੋਇਆ ਜੀ। ਪਹਿਲਾਂ ਚਲਾਨ ਹੁੰਦੇ ਸੀ, ਹੋਰ ਕੁਛ ਨਹੀਂ।
ਨਹੀਂ, ਕਿਤੇ ਐਦਾਂ ਦਾ ਤਾਂ ਨਹੀਂ ਸਰਕਾਰ ਨੇ ਇਦਾਂ ਕੀਤਾ ਹੋਵੇ ਤਾਂ ਡਾਕੂਮੈਂਟੇਸ਼ਨ ਚ ਪੂਰੀ ਨਾ ਹੋਵੇ, ਇਸ ਤਰ੍ਹਾਂ ਕੁਝ, ਇਸ ਤਰ੍ਹਾਂ ਦੀ ਗੱਲਬਾਤ?
ਨਹੀਂ ਸਰ, ਕੋਈ ਇੱਦਾਂ ਦੀ ਗੱਲ ਹੀ ਨਹੀਂ ਜੀ ਕਦੇ ਵੀ। ਸਾਡੇ ਕੋਲ ਡਾਕੂਮੈਂਟ ਸਾਰੇ ਪੂਰੇ ਨੇ ਜੀ।
ਤਾਂ ਲੁਧਿਆਣਾ ਦੇ ਚੰਡੀਗੜ੍ਹ ਰੋਡ ਸਥਿਤ ਔਰਾ ਜਿਮ ਦੇ ਵਿੱਚ ਰੱਖੇ ਗਏ ਸਮਾਗਮ ਦੌਰਾਨ ਪਹੁੰਚੇ ਮਿਸਟਰ ਇੰਡੀਆ ਰਾਮ ਨਿਵਾਸ ਦਾ ਵਿਸ਼ੇਸ਼ ਤੌਰ ਤੇ ਸਵਾਗਤ ਕੀਤਾ ਗਿਆ ਤੇ ਨਾਲ ਹੀ ਤਿੰਨ ਲੱਖ ਰੁਪਏ ਦਾ ਚੈੱਕ ਦੇ ਕੇ ਉਸ ਨੂੰ ਸਨਮਾਨਿਤ ਵੀ ਕੀਤਾ ਗਿਆ। ਦੱਸਦੇ ਕਿ ਰਾਮ ਨਿਵਾਸ ਦੇ ਵੱਲੋਂ ਦੇਸ਼ ਭਰ ਤੋਂ ਆਈਆਂ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਦੀਆਂ ਟੀਮਾਂ ਦੇ ਨਾਲ ਮੁਕਾਬਲਾ ਕਰਕੇ ਪਹਿਲਾ ਸਥਾਨ ਹਾਸਲ ਕੀਤਾ ਗਿਆ ਸੀ ਤੇ ਮਿਸਟਰ ਇੰਡੀਆ ਬਣੇ ਸੀ।
जितने भी हमारे आई बी बी एफ के ऑफिशियल हैं, इन्होंने इतना प्यार और सम्मान मुझे दिया है। लास्ट सेवनटीन मार्च को हम यहाँ मिस्टर इंडिया कंपटीशन हुआ था, जिसमें मुझे ओवरऑल टाइटल मिला था और उसके बाद आज सम्मानित करने के लिए भाइयों ने मुझे बुलाया है। इतना प्यार और सम्मान देने के लिए मैं तहे दिल से इनका धन्यवाद करता हूँ।
ਸਰ, ਕੀ ਲ- ਲੱਗਦਾ ਵੀ ਜਿੱਦਾਂ ਅੱਜ ਕੱਲ੍ਹ ਸਿਹਤ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਲੋਕੀ ਜੇ ਜਿਮ ਵਾਲੇ ਪਾਸੇ ਬਹੁਤ ਘੱਟ ਆ ਰਹੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
देखो, आजकल बल्कि जिम का स्कोप ना काफ़ी बड़ा है, क्योंकि जो आजकल का खान पान है और जो आजकल ये बीमारियां चली हुई हैं, इनको लेके काफ़ी लोग मतलब जिम की तरफ या एक्सरसाइज की तरफ काफ़ी रुझान बढ़ा है पहले से। और कोरोना के बाद तो कम से कम सिक्सटी एटी परसेंट रुझान लोगों का एक्सरसाइज की तरफ बढ़ा है। और मैं सिर्फ यही कहूँगा कि अपना एक डिसिप्लिन बनाएं और अच्छे से वर्कआउट करें। जिम में नहीं हो पा रहा आप लोगों से तो ग्राउंड में करें, कहीं भी वर्क करें, लेकिन एक्सरसाइज ज़रूर करें। मैं दूसरी बार लुधियाना में मुझे मिस्टर इंडिया का टाइटल मिला है और जो प्यार मुझे लुधियाना में मिला है यहाँ पे, वो शायद ही कहीं मिला हो। यहाँ का रहना, यहाँ का अरेंजमेंट, यहाँ का खाने का, बच्चों की फैसिलिटी, सब कुछ एक टॉप लेवल की थी यहाँ पे।
ਰੁਖ ਕਰ ਲੈਂਦੇ ਇੱਕ ਹੋਰ ਖਬਰ ਦਾ।
ਅੱਜ ਅਸੀਂ ਜੋ ਸਲੀਬੀ ਯਾਤਰਾ ਕੱਢੀ ਹੈ, ਕਲਵਰੀ ਪੈਂਟੀਕਾਸਟਲ ਚਰਚ ਤੋਂ ਲੈ ਕੇ ਬਾਈਪਾਸ ਹੁੰਦੀ ਹੋਈ ਵਾਪਸ ਫਿਰ ਦੁਬਾਰਾ ਕਲਵਰੀ ਪੈਂਟੀਕਾਸਟਲ ਚਰਚ ਦੇ ਵਿੱਚ ਆ ਕੇ ਖਤਮ ਹੋਈ ਹੈ। ਅੱਜ ਦੇ ਦਿਨ ਅਸੀਂ ਜਿੰਨੇ ਵੀ ਪੰਜਾਬ ਦੇ ਵਾਸੀ ਹਨ ਜਾਂ ਪੰਜਾਬ ਤੋਂ ਬਾਹਰ ਹਨ, ਉਹਨਾਂ ਨੂੰ ਇਹ ਸੰਦੇਸ਼ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਦੇ ਉੱਤੇ ਆਏ, ਉਹਨਾਂ ਨੇ ਸਾਡੇ ਸਾਰਿਆਂ ਦੇ ਲਈ ਆਪਣੀ ਜਾਨ ਦਿੱਤੀ। ਉਹਨਾਂ ਨੇ ਜਾਨ ਦੇ ਕੇ ਸਾਡੇ ਸਾਰਿਆਂ ਦੇ ਬਚਾਅ ਦੇ ਲਈ, ਸਾਡੇ ਸਾਰਿਆਂ ਦੇ ਪਾਪਾਂ ਤੋਂ ਮੁਕਤੀ ਦੇ ਲਈ ਉਹਨਾਂ ਨੇ ਆਪਣੀ ਜਾਨ ਦੇ ਦਿੱਤੀ। ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਬੁਰੇ ਕੰਮਾਂ ਤੋਂ ਮੁੜੋ, ਭੈ ਭੈੜੇ ਰਾਹਾਂ ਤੋਂ ਮੁੜੋ। ਅਸੀਂ ਜੋ ਮਨੁੱਖ ਜਾਤੀ ਹੈ, ਚਾਹੇ ਕੋਈ ਹਿੰਦੂ, ਚਾਹੇ ਕੋਈ ਸਾਡਾ ਹਿੰਦੂ ਭਰਾ ਹੈ, ਚਾਹੇ ਕੋਈ ਸਿੱਖ ਭਰਾ ਹੈ, ਚਾਹੇ ਕੋਈ ਮੁਸਲਮ, ਕੋਈ ਵੀ ਧਰਮ ਤੋਂ ਰਿਲੇਟਡ ਹੈ, ਤੁਸੀਂ ਆਪਸ ਦੇ ਵਿੱਚ ਮਿਲ ਕੇ ਰਹੋ। ਅਸੀਂ ਸਾਰਿਆਂ ਨੇ ਆਪ- ਇਸੇ ਜਗ੍ਹਾ ਤੇ ਪੰਜਾਬ ਦੇ ਵਿੱਚ ਰਹਿਣਾ ਹੈ ਤੇ ਇੱਕ ਦੂਸਰੇ ਦੇ ਅਸੀਂ ਭਾਈ ਭਾਈ ਹਾਂ। ਅਸੀਂ ਇੱਕ ਦੂਸਰੇ ਦਾ ਸਾਥ ਦਈਏ, ਇੱਕ ਦੂਸਰੇ ਨੂੰ ਮਿਲ ਕੇ ਚੱਲੀਏ। ਅਗਰ ਕੋਈ ਦੁੱਖ ਵਿੱਚ ਹੈ, ਉਸ ਦੀ ਸਹਾਇਤਾ ਕਰੀਏ। ਅਗਰ ਕੋਈ ਸੁਖੀ ਹੈ ਤਾਂ ਉਸ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਈਏ। ਸਾਡਾ ਚਰਚ ਵੱਲੋਂ, ਸਾਰੀ ਸੰਗਤ ਵੱਲੋਂ ਇਹੀ ਸੁਨੇਹਾ ਜੀ, ਤੁਸੀਂ ਸਾਰੇ ਆਪਸ ਦੇ ਵਿੱਚ ਮਿਲ
ਇਸ ਦਿਨ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਦੇ ਉੱਤੇ ਚਾੜ੍ਹ ਦਿੱਤਾ ਗਿਆ ਸੀ, ਉਹਨਾਂ ਹੱਥਾਂ ਪੈਰਾਂ 'ਚ ਕਿੱਲ ਠੋਕ ਦਿੱਤੇ ਗਏ ਔਰ ਪ੍ਰਭੂ ਯਿਸੂ ਮਸੀਹ ਤੀਸਰੇ ਦਿਨ, ਈਸਟਰ ਵਾਲੇ ਦਿਨ, ਐਤਵਾਰ ਮੁਰਦਿਆਂ ਵਿੱਚੋਂ ਜੀ ਉੱਠੇ ਨੂੰ ਈਸਟਰ ਦਾ ਦਿਨ ਕਰਕੇ ਕਿਹਾ ਜਾਂਦਾ। ਤੋ ਇਸ ਦਿਨ ਪ੍ਰਭੂ ਯਿਸੂ ਮਸੀਹ ਨੇ ਆਪਣੀ ਜਾਨ ਦੇ ਕੇ ਇਹ ਸਾਬਤ ਕੀਤਾ ਕਿ ਉਹ ਸਮੂਹ ਜਾਤੀ ਨੂੰ, ਸਮੂਹ ਲੋਕਾਂ ਨੂੰ, ਸਭ ਲੋਕਾਂ ਨੂੰ ਉਹ ਪਿਆਰ ਕਰਦੇ ਆ ਔਰ ਉਹਨਾਂ ਨੇ ਆਪਣੀ ਜਾਨ ਪੂਰੀ ਪੂਰੇ ਸੰਸਾਰ ਦੇ ਲਈ ਦਿੱਤੀ ਹੈ। ਹਰ ਇੱਕ ਜਨ ਦੇ ਲਈ ਉਹਨਾਂ ਆਪਣੀ ਜਾਨ ਦਿੱਤੀ ਹੈ, ਆਪਣਾ ਖੂਨ ਵਹਾਇਆ। ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਦੇ ਜੀਵਨ ਦੇ ਬਾਰੇ ਪੜ੍ਹਦੇ ਹਾਂ, ਉਹਨਾਂ ਦੀ ਜੀਵਨੀ ਦੇ ਬਾਰੇ, ਉਹਨਾਂ ਦੇ ਉਪਦੇਸ਼ ਪੜ੍ਹਦੇ ਹਾਂ, ਉਹਨਾਂ ਨੇ ਇੱਕੋ ਹੀ ਉਪਦੇਸ਼ ਦਿੱਤਾ ਕਿ ਆਪਣੀ ਜ਼ਿੰਦਗੀ ਵਿੱਚ ਸ਼ਾਂਤੀ ਰੱਖੋ, ਭੈੜੇ ਕੰਮ ਨਾ ਕਰੋ, ਨਸ਼ੇ ਨਾ ਕਰੋ, ਗਲਤ ਲੋਕਾਂ ਨਾਲ ਸੰਗਤੀ ਨਾ ਕਰੋ, ਗਲਤ ਨਾ ਹੋਵੋ। ਤੋ ਮੈਂ ਸਮਾਜ ਨੂੰ ਵੀ ਇਹ ਇੱਕ ਨਮਰ ਬੇਨਤੀ ਕਰੂੰਗਾ ਕਿ ਚੰਗੇ ਕੰਮ ਕਰੋ, ਪ੍ਰਭੂ ਦੇ ਨਾਲ ਜੁੜੋ, ਨਸ਼ੇ ਨਾ ਕਰੋ, ਖੂਨ ਖਰਾਬਾ ਨਾ ਕਰੋ।
ਉਧਰ ਕਸਬਾ ਮੁੱਲਾਂਪੁਰ ਦਾਖਾ ਦੀ ਵਾਲਮੀਕੀ ਕਲੋਨੀ ਵਾਰਡ ਨੰਬਰ ਦੋ ਵਿਖੇ ਭਗਵਾਨ ਵਾਲਮੀਕੀ ਜੀ ਦੇ ਨਵੇਂ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਤੇ ਇਹ ਨੀਂਹ ਪੱਥਰ ਸ਼ਾਂਤੀ ਮੈਮੋਰੀਅਲ ਟਰਸਟ ਦੇ ਵੱਲੋਂ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਸਾਂਝੇ ਤੌਰ ਤੇ ਰੱਖਿਆ ਗਿਆ ਹੈ। ਦੱਸਦੇ ਕਿ ਇਸ ਮੌਕੇ ਸਮੁੱਚੇ ਭਾਈਚਾਰੇ ਦੇ ਵਿੱਚ ਮੰਦਿਰ ਬਣਨ ਤੇ ਖੁਸ਼ੀ ਦੀ ਲਹਿਰ ਪਾਈ ਗਈ।
ਭਗਵਾਨ ਵਾਲਮੀਕੀ ਦਾ ਮੰਦਰ, ਜਿਹਦਾ ਅੱਜ ਨਿਉ ਪੱਥਰ ਰੱਖਿਆ ਗਿਆ ਹੈ, ਇਹ ਜਗ੍ਹਾ ਸਾਡੇ ਪਰਿਵਾਰ ਵੱਲੋਂ ਦਿੱਤੀ ਗਈ ਹੈ। ਇਹ ਜਗ੍ਹਾ ਵਾਲਮੀਕੀ ਭਾਈਚਾਰੇ ਦੇ ਲਈ ਬਣਾਈ ਗਈ ਹੈ। ਜਦੋਂ ਇਹ ਜ ਇਹ ਮੰਦਰ ਤਿਆਰ ਹੋ ਜਾਏਗਾ ਵਾਲਮੀਕ ਸਮਾਜ ਦਾ, ਤਾਂ ਇਹ ਉਹਨਾਂ ਨੂੰ ਸਪੁਰਦ ਕਰ ਦਿੱਤਾ ਜਾਵੇਗਾ। ਇਹ ਮੰਦਰ ਬਹੁਤ ਹੀ ਸੋਹਣੇ ਅਤੇ ਨਵੇਂ ਤਰੀਕੇ ਨਾਲ ਬਣ ਰਿਹਾ ਹੈ, ਇਹ ਵੇਖਣ ਯੋਗ ਹੋਵੇਗਾ। ਸਾਰੇ ਹੀ ਵਾਲਮੀਕ ਸਮਾਜ ਨੂੰ ਲੱਖ ਲੱਖ ਕੋਟੀ ਕੋਟੀ ਵਧਾਈ ਜੀ।
ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਨਜ਼ਰ ਪਾ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਪ੍ਰਾਪਰਟੀ ਡੀਲਰ ਤੇ ਠੱਗੀ ਮਾਰਨ ਦੇ ਲੱਗੇ ਇਲਜ਼ਾਮ, ਜਾਲੀ ਦਸਤਾਵੇਜ਼ ਖਰੀਦ ਕੇ ਐਨਆਰਆਈ ਦੇ ਨਾਲ ਮਾਰੀ ਠੱਗੀ, ਵੀਹ ਲੱਖ ਰੁਪਏ ਦੀ ਠੱਗੀ ਦੇ ਨਾਲ ਧਮਕੀ ਦਾ ਵੀ ਆਰੋਪ। ਪ੍ਰਾਪਰਟੀ ਡੀਲਰ ਨੇ ਸਿਰੇ ਤੋਂ ਨਕਾਰੇ ਸਾਰੇ ਇਲਜ਼ਾਮ, ਡੀਲਰ ਨੇ ਸਬੂਤ ਹੋਣ ਦਾ ਕੀਤਾ ਦਾਅਵਾ। ਸ਼ਹਿਰ ਦੇ ਵਿੱਚ ਡੀਜ਼ਲ ਆਟੋ ਰਿਕਸ਼ਾ ਦੀ ਐਂਟਰੀ ਹੋਈ ਬੰਦ, ਆਟੋ ਰਿਕਸ਼ਾ ਚਾਲਕਾਂ ਦੇ ਵਿੱਚ ਸਰਕਾਰ ਖਿਲਾਫ ਰੋਸ, ਚਾਲਕਾਂ ਨੇ ਕੀਤਾ ਪ੍ਰਦਰਸ਼ਨ, ਤਿੱਖੇ ਸੰਘਰਸ਼ ਦਾ ਵੀ ਐਲਾਨ, ਕਿਹਾ ਮੁੱਖ ਮੰਤਰੀ ਦੀ ਰਹਾਇਸ਼ ਦਾ ਕਰਾਂਗੇ ਰੁਖ, ਸੀਐਮ ਨੂੰ ਸੌਂਪਾਂਗੇ ਆਟੋ ਰਿਕਸ਼ਾ ਦੀਆਂ ਚਾਬੀਆਂ। ਚੰਡੀਗੜ੍ਹ ਰੋਡ ਤੇ ਮਿਸਟਰ ਇੰਡੀਆ ਰਾਮ ਨਿਵਾਸ ਦਾ ਭਰਵਾਂ ਸਵਾਗਤ, ਬਾਡੀ ਬਿਲਡਿੰਗ ਚੈਂਪੀਅਨਸ਼ਿਪ ਦੇ ਵਿੱਚ ਜਿੱਤਿਆ ਖਿਤਾਬ, ਤਿੰਨ ਲੱਖ ਰੁਪਏ ਦਾ ਚੈੱਕ ਦੇ ਕੇ ਕੀਤਾ ਗਿਆ ਸਨਮਾਨਿਤ। ਨਾਜਾਇਜ਼ ਸੰਬੰਧਾਂ ਦੇ ਸ਼ੱਕ ਦੇ ਚੱਲਦਿਆਂ ਪਤੀ ਨੇ ਚਾਕੂ ਮਾਰ ਕੇ ਪਤਨੀ ਦਾ ਕੀਤਾ ਕਤਲ, ਕਰੀਬ ਪੰਜ ਸਾਲ ਪਹਿਲਾਂ ਹੋਇਆ ਸੀ ਵਿਆਹ, ਦੋ ਬੱਚਿਆਂ ਦੀ ਮਾਂ ਸੀ ਮ੍ਰਿਤਕ, ਮੁਲਜ਼ਮ ਕਾਬੂ। ਸ਼ਿਮਲਾਪੁਰੀ ਇਲਾਕੇ ਦੇ ਵਿੱਚ ਵੱਡੀ ਵਾਰਦਾਤ, ਝਗੜਾ ਸੁਲਝਾਉਣ ਗਏ ਵਿਅਕਤੀ ਦਾ ਕੀਤਾ ਗਿਆ ਕਤਲ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।